ਸਵਾਗਤ ਹੈ ਜੀ ਸਾਰੇ ਸਰੋਤਿਆਂ ਦਰਸ਼ਕਾਂ ਦਾ ਆਪਣੇ ਚੈਨਲ ਸੱਚੇ ਰਿਸ਼ਤੇ ਵਿੱਚ। ਅੱਜ ਨਵੇਂ ਪੇਸ਼ ਰਿਸ਼ਤੇ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਨਵੇਂ-ਨਵੇਂ ਰਿਸ਼ਤਿਆਂ ਦੀ ਅਪਡੇਟ ਆਪ ਜੀ ਨੂੰ ਮਿਲੇ। ਤੋ ਪੇਸ਼ ਕਰਨ ਜਾ ਰਹੇ ਹਾਂ ਅੱਜ ਦੇ ਨਵੇਂ ਰਿਸ਼ਤੇ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, date of date of birth ਉੱਨੀ ਸੌ ਤਰਾਨਵੇਂ, ਹਾਈਟ ਹੈ ਪੰਜ ਫੁੱਟ ਦੋ ਇੰਚ। ਸਟੱਡੀ ਹੈ ਜੀ B S C, M S C nursing, R N ਹੈ ਜੀ। ਇਹ ਲੜਕੀ ਆਸਟ੍ਰੇਲੀਆ ਦੇ ਵਿੱਚ ਜੌਬ ਕਰ ਰਹੀ ਹੈ ਜੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਆਸਟ੍ਰੇਲੀਆ ਦੇ ਵਿੱਚ ਪੀ ਆਰ ਜਾਂ ਟੀ ਆਰ ਹੋਵੇ ਜਾਂ ਬਰਾਬਰ ਦੀ ਯੋਗਤਾ ਰੱਖਦਾ ਹੋਵੇ, ਜ਼ਮੀਨ ਦਸ ਏਕੜ ਹੋਵੇ ਜੀ, ਵੈਸ਼ਨੂੰ ਪਰਿਵਾਰ ਹੋਵੇ, ਵੈਸ਼ਨੂੰ ਲੜਕਾ ਚਾਹੀਦਾ ਜੀ। ਏਰੀਆ ਇਹਨਾਂ ਦਾ ਮੋਗਾ ਜਗਰਾਉਂ ਆ ਜੀ। ਜਿਨ੍ਹਾਂ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਸੰਪਰਕ ਕਰ ਸਕਦੇ ਹੋ ਸਾਡੇ ਨਾਲ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਵੀ ਲੜਕੀ ਦਾ ਹੈ, ਜੱਟ ਸਿੱਖ ਕਾਸਟ ਹੈ ਜੀ। ਇਹਨਾਂ ਦੀ ਡੇਟ ਆਫ ਬਰਥ ਉੱਨੀ ਸੌ ਤਰਾਨਵੇਂ ਤੇ ਹਾਈਟ ਹੈਗੀ ਜੀ ਪੰਜ ਫੁੱਟ ਸੱਤ ਇੰਚ। ਇਹ ਆਰ ਐਨ ਨਰਸ ਨੇ ਜੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਅਮਰੀਕਾ ਦੇ ਵਿੱਚ ਹੋਵੇ, ਵੈਸ਼ਨੂੰ ਹੋਵੇ, ਸੋਹਣਾ ਸੁਨੱਖਾ ਹੋਵੇ ਜੀ। ਪਰਿਵਾਰ ਇਹਨਾਂ ਦਾ ਕੈਨੇਡਾ ਦੇ ਵਿੱਚ ਹੈ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸੰਪਰਕ ਕਰ ਸਕਦੇ ਹੋ ਸਾਡੇ ਨਾਲ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੀ ਦਾ ਹੈ, ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਕੈਨੇਡਾ ਦੀ ਪੀ ਆਰ ਹੈ ਜੀ। ਇਹਨਾਂ ਦੀ ਬਰਥ ਡੇਟ ਹੈ ਜੀ ਉੱਨੀ ਸੌ ਤਰਾਨਵੇਂ, ਹਾਈਟ ਹੈ ਪੰਜ ਫੁੱਟ ਚਾਰ ਇੰਚ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕੇ ਦੇ ਕੋਲ ਘੱਟੋ ਘੱਟ ਵੀਹ ਏਕੜ ਜ਼ਮੀਨ ਹੋਵੇ, ਸੋਹਣਾ ਸੁਨੱਖਾ ਹੋਵੇ, ਵੈਸ਼ਨੂੰ ਹੋਵੇ ਜੀ। ਮੋਗਾ ਫਰੀਦਕੋਟ ਏਰੀਆ ਇਹਨਾਂ ਦਾ ਏਰੀਆ ਗਾ ਜੀ। ਅਤੇ ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਕੈਨੇਡਾ ਤੋਂ ਪੀ ਆਰ ਹੈ ਜੀ। ਲੜਕੀ ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਨੜਿਨਵੇਂ, ਹਾਈਟ ਹੈ ਜੀ ਪੰਜ ਫੁੱਟ ਪੰਜ ਇੰਚ। ਇਹਨਾਂ ਲਈ ਕੈਨੇਡਾ ਜਾਂ ਇੰਡੀਆ ਚੋਂ ਰਹਿੰਦੇ ਚੰਗੇ ਵਧੀਆ ਜ਼ਮੀਨ ਜਾਇਦਾਦ ਵਾਲੇ ਖਾਨਦਾਨੀ ਪਰਿਵਾਰ ਲੜਕੇ ਦੀ ਲੋੜ ਹੈ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਉਹ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੀ ਦਾ ਹੈ, ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਕੈਨੇਡਾ ਦੇ ਵਿੱਚ ਪੀ ਆਰ ਹੈ ਜੀ। ਲੜਕੀ ਦੀ ਏਜ ਹੈ ਪੈਂਤੀ ਸਾਲ, ਹਾਈਟ ਹੈ ਜੀ ਪੰਜ ਫੁੱਟ ਤਿੰਨ ਇੰਚ ਅਤੇ ਰਜਿਸਟਰ ਨਰਸ ਨੇ ਜੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਵੈਸ਼ਨੂੰ, ਸੋਹਣਾ ਸੁਨੱਖਾ ਹੋਵੇ ਅਤੇ ਕੈਨੇਡਾ ਦਾ ਪੀ ਆਰ ਹੋਵੇ ਜੀ। ਕੈਨੇਡੀਅਨ ਲੜਕੇ ਦੀ ਲੋੜ ਹੈ ਜੀ ਇਹਨਾਂ ਨੂੰ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਉਹ ਸੰਪਰਕ ਕਰ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਵੀ ਲੜਕੀ ਦਾ ਹੈ। ਕਾਸਟ ਜੱਟ ਸਿੱਖ, ਡੇਟ ਆਫ ਬਰਥ, ਏਜ ਹੈ ਜੀ ਇਹਨਾਂ ਦੀ ਛੱਬੀ ਸਾਲ, ਹਾਈਟ ਹੈ ਪੰਜ ਫੁੱਟ ਛੇ ਇੰਚ। ਇਹ ਲੜਕੀ ਕੈਨੇਡਾ ਦੇ ਵਿੱਚ ਪੱਕੀ ਹੈ ਜੀ ਪੀਆਰ ਤੇ ਸੋਹਣੀ ਸੁਨੱਖੀ ਸਲਿਮ ਲੜਕੀ ਹੈ ਜੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਅੰਮ੍ਰਿਤਧਾਰੀ ਹੋਵੇ, ਸੋਹਣਾ ਸੁਨੱਖਾ ਹੋਵੇ। ਏਰੀਆ ਇਹਨਾਂ ਦਾ ਤਰਨ ਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਹੈ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਜੱਟ ਸਿੱਖ ਲੜਕੀ ਦਾ ਹੈ ਜੀ। ਇਹਨਾਂ ਦੀ ਡੇਟ ਆਫ ਬਰਥ ਹੈ ਜੀ ਉੱਨੀ ਸੌ ਪਚਾਨਵੇਂ, ਹਾਈਟ ਹੈ ਪੰਜ ਫੁੱਟ ਪੰਜ ਇੰਚ ਅਤੇ ਵੈਲ ਐਜੂਕੇਟਡ ਆ ਜੀ ਗਰਲ ਅਤੇ ਆਸਟ੍ਰੇਲੀਆ ਦੀ ਸਿਟੀਜ਼ਨ ਹੈ ਜੀ। ਇਹਨਾਂ ਨੂੰ ਰਿਕੁਆਇਰਮੈਂਟ ਹੈ ਜੀ ਰਿਸ਼ਤੇ ਦੀ ਕਿ ਲੜਕਾ ਆਸਟ੍ਰੇਲੀਆ ਦਾ ਸਿਟੀਜ਼ਨ ਹੋਵੇ ਜਾਂ ਪੀਆਰ, ਉਹੀ ਇਹਨਾਂ ਨਾਲ ਸੰਪਰਕ ਕਰਨ ਜੀ। ਇਹਨਾਂ ਨੂੰ WhatsApp 'ਤੇ ਗੱਲਬਾਤ ਹੋ ਸਕਦੀ ਹੈ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸਾਡੇ ਨਾਲ ਰਾਬਤਾ ਕਾਇਮ ਕਰੋ ਜੀ। ਅਗਲਾ ਰਿਸ਼ਤਾ, ਇਹ ਰਿਸ਼ਤਾ ਵੀ ਲੜਕੀ ਦਾ ਹੈ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਗਿੱਲ। ਇਹ ਲੜਕੀ ਦੀ ਡੇਟ ਆਫ ਬਰਥ ਹੈ ਜੀ ਉੱਨੀ ਸੌ ਨੜਿਨਵੇਂ, ਹਾਈਟ ਹੈ ਪੰਜ ਫੁੱਟ ਪੰਜ ਇੰਚ। ਸਟੱਡੀ ਹੈ ਜੀ ਬੀਐਸਸੀ ਬਾਇਓਟੈਕਨੋਲੋਜੀ ਅਤੇ M S C food science and tech. ਇਹਨਾਂ ਬਹੁਤ ਸੋਹਣੀ ਸੁਨੱਖੀ ਲੜਕੀ ਹੈ ਜੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਕਿ ਲੜਕਾ ਕੈਨੇਡਾ ਦਾ ਪੀਆਰ ਹੋਵੇ, ਨਸ਼ਾ ਰਹਿਤ ਹੋਵੇ ਜੀ। ਲੜਕੇ ਕੋਲ ਜ਼ਮੀਨ ਪੰਦਰਾਂ ਏਕੜ ਹੋਵੇ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਵੀ ਲੜਕੀ ਦਾ ਹੈ। ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਜੀ। ਇਹਨਾਂ ਦੀ ਏਜ ਹੈ ਲੜਕੀ ਦੀ ਚੌਂਤੀ ਸਾਲ, ਹਾਈਟ ਹੈ ਜੀ ਪੰਜ ਫੁੱਟ ਪੰਜ ਇੰਚ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਵੈਸ਼ਨੂੰ ਹੋਵੇ, ਪੜ੍ਹਿਆ ਲਿਖਿਆ ਘੱਟੋ ਘੱਟ ਬੀਏ ਅਤੇ ਜ਼ਮੀਨ ਹੋਵੇ ਚਾਰ ਪੰਜ ਏਕੜ ਜੀ, ਜਾਂ ਸਰਕਾਰੀ ਨੌਕਰੀ ਵਾਲਾ ਹੋਵੇ ਜੀ। ਇਹਨਾਂ ਦੀ ਪਹਿਲ ਲੁਧਿਆਣਾ ਜ਼ਿਲ੍ਹੇ ਨੂੰ ਹੈ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਜੀ ਸਾਡੇ ਨਾਲ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦਿਓ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਮਿਲ ਸਕੇ। ਆਪਣੇ ਚੈਨਲ ਤੋਂ ਜੋ ਵੀ ਰਿਸ਼ਤਾ ਕਰੋ ਜੀ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਵੇਗੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ, ਬਾਕੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ।
ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਜੱਟ ਸਿੱਖ ਲੜਕੀ ਦਾ ਹੈ। ਡੇਟ ਆਫ ਬਰਥ ਹੈ ਜੀ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਛੇ ਇੰਚ, ਸਟੱਡੀ ਹੈ ਜੀ ਐਮਐਸਸੀ ਨਰਸਿੰਗ ਲੈਕਚਰਾਰ ਦੀ। ਇਹਨਾਂ ਨੂੰ ਸੋਹਣੀ ਸੁਨੱਖੀ ਲੜਕੀ ਹੈ ਜੀ। ਰਿਸ਼ਤੇ ਦੀ ਮੰਗ ਹੈ ਕਿ ਲੜਕਾ ਸਰਕਾਰੀ ਨੌਕਰੀ ਕਰਦਾ ਹੋਵੇ ਜਾਂ ਕੋਈ ਆਪਣਾ ਆਪਦਾ ਕਾਰੋਬਾਰ ਹੋਵੇ ਜੀ ਲੜਕੇ ਦਾ, ਸੋਹਣਾ ਸੁਨੱਖਾ ਹੋਵੇ, ਨਸ਼ਾ ਰਹਿਤ ਹੋਵੇ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਉਹ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਰੰਧਾਵਾ। ਇਹ ਲੜਕੀ ਦੀ ਡੇਟ ਆਫ ਬਰਥ ਹੈ ਜੀ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਸਟੱਡੀ ਹੈ ਜੀ ਐਮ ਏ ਫੂਡ ਟੈਕਨੋਲੋਜੀ। ਸੋਹਣੀ ਸੁਨੱਖੀ ਹੈ ਜੀ, ਖੂਬਸੂਰਤ ਲੜਕੀ ਹੈ ਜੀ ਇਹ। ਇਹਨਾਂ ਨੂੰ ਰਿਸ਼ਤੇ ਦੀ ਲੋੜ ਹੈ ਜੀ ਕਿ ਲੜਕਾ ਬਰਾਬਰ ਦੀ ਯੋਗਤਾ ਵਾਲਾ ਹੋਵੇ, ਸਰਕਾਰੀ ਨੌਕਰੀ ਵਾਲਾ ਹੋਵੇ ਜਾਂ ਵਧੀਆ ਕੋਈ ਆਪਦਾ ਕਾਰੋਬਾਰ ਹੋਵੇ ਜੀ ਅਤੇ ਵੈਸ਼ਨੂੰ ਲੜਕਾ ਇਹਨਾਂ ਨੂੰ ਕਾਲ ਕਰੇ ਜੀ। ਅਤੇ ਇਹਨਾਂ ਦਾ ਏਰੀਆ ਲੁਧਿਆਣਾ ਮੋਗਾ ਗਾ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸੰਪਰਕ ਕਰ ਸਕਦੇ ਹੋ ਸਾਡੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਜੇਕਰ ਤੁਸੀਂ ਆਪਣੇ ਬੇਟਾ ਬੇਟੀ ਜਾਂ ਲੜਕਾ ਲੜਕੀ ਦੀ ਐਡ ਲਗਵਾਉਣੀ ਹੋਵੇ ਤਾਂ ਸਾਨੂੰ ਤੁਸੀਂ WhatsApp 'ਤੇ ਆਪਣਾ ਬਾਇਓਡਾਟਾ ਪੂਰਾ ਵੇਰਵੇ ਨਾਲ ਭੇਜੋ ਜੀ, ਜਿਸ ਵਿੱਚ ਨਾਮ, ਪਤਾ, ਕਾਸਟ, ਹਾਈਟ, ਕੱਦ, ਉਮਰ ਅਤੇ ਆਪਣਾ ਰਿਸ਼ਤਾ ਕਿੱਦਾਂ ਦਾ ਚਾਹੀਦਾ ਤੁਹਾਨੂੰ, ਮਦਰ ਫਾਦਰ ਕੀ ਕਰਦੇ ਨੇ ਅਤੇ ਆਪਣਾ ਕੰਟੈਕਟ ਨੰਬਰ ਵੀ ਇਹ ਸਾਨੂੰ ਤੁਸੀਂ WhatsApp 'ਤੇ ਭੇਜ ਕੇ ਆਪਣੀ ਐਡ ਲਗਵਾ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਭੁੱਲਰ ਹੈ ਜੀ। ਇਹ ਲੜਕੀ ਦੀ ਡੇਟ ਆਫ ਬਰਥ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਪੰਜ ਇੰਚ ਅਤੇ ਕੈਨੇਡਾ ਦੀ ਸਿਟੀਜ਼ਨ ਹੈ ਜੀ ਅਤੇ ਰਜਿਸਟਰ ਨਰਸ ਹੈ ਜੀ ਇੱਥੇ। ਇਹ ਬਹੁਤ ਹੀ ਸੋਹਣੀ ਸੁਨੱਖੀ ਹੈ ਜੀ ਅਤੇ ਬੀ ਸੀ ਦੇ ਵਿੱਚ ਰਹਿ ਰਹੇ ਨੇ ਅਤੇ ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ well educated, professional, high quality ਵਾਲਾ ਲੜਕਾ ਹੋਵੇ। ਗਰਲ ਦੀ ਜਿਹੜੀ ਫੈਮਿਲੀ ਹੈ ਜੀ, ਇਹ ਸਾਰੀ ਵੈਲ ਸੈਟਲਡ ਆ ਬੀ ਸੀ ਦੇ ਵਿੱਚ, ਕੈਨੇਡਾ 'ਚ। ਅਤੇ ਇਹਨਾਂ ਨੂੰ ਜੋ ਰਿਸ਼ਤੇ ਦੀ ਮੰਗ ਆ ਕਿ ਲੜਕਾ ਵੈਸ਼ਨੂੰ ਹੋਵੇ, ਨਸ਼ਾ ਰਹਿਤ ਹੋਵੇ, ਸੋਹਣਾ ਸੁਨੱਖਾ ਹੋਵੇ, ਵਧੀਆ ਖਾਨਦਾਨੀ ਪਰਿਵਾਰ ਦਾ। ਅਤੇ ਏਰੀਆ ਇਹਨਾਂ ਦਾ ਹੈ ਜੀ ਮੋਗਾ, ਮਾਲਵਾ, ਅਤੇ ਇਹਨਾਂ ਨੂੰ ਇਸ ਇੱਧਰਲੇ ਏਰੀਏ ਦੇ ਸੰਪਰਕ ਕਰ ਸਕਦੇ ਹੋ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ WhatsApp ਰਾਹੀਂ ਤੁਸੀਂ ਆਪਣੀ ਲੜਕੇ ਦਾ ਬਾਇਓਡਾਟਾ, ਪਿਕਚਰ ਵਗੈਰਾ ਇਹਨਾਂ ਨਾਲ ਸ਼ੇਅਰ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਕੈਨੇਡਾ ਪੀਆਰ ਹੈ ਜੀ। ਇਹਨਾਂ ਦੀ ਉਮਰ ਹੈ ਉਨੱਤੀ ਸਾਲ, ਕੱਦ ਹੈ ਪੰਜ ਫੁੱਟ ਤਿੰਨ ਇੰਚ ਅਤੇ ਇਹ ਵੀ ਆਰ ਐਨ ਰਜਿਸਟਰ ਨਰਸ ਨੇ ਜੀ। ਹਸਪਤਾਲ ਦੇ ਵਿੱਚ ਲੜਕੀ ਜੋਬ ਕਰ ਰਹੀ ਹੈ ਅਤੇ ਪਰਿਵਾਰਕ ਲੜਕੀ ਹੈ ਜੀ, ਵੈਲ ਸੈਟਲਡ ਹੈ ਜੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਵੀ ਚੰਗਾ ਪਰਿਵਾਰ ਹੋਵੇ, ਇੰਡੀਅਨ ਜਾਂ ਵਿਦੇਸ਼ੀ। ਇਹ ਵਿਆਹ ਜਲਦੀ ਕਰਨਗੇ ਜੀ। ਲੜਕੀ ਨੇ ਜਨਵਰੀ ਦੇ ਵਿੱਚ ਹੁਣ ਇੱਧਰ ਆਉਣਾ ਗਾ। ਪਹਿਲ ਇਹਨਾਂ ਦੀ ਲੁਧਿਆਣਾ ਏਰੀਏ ਨੂੰ ਹੈ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਉਹ ਸੰਪਰਕ ਕਰ ਸਕਦੇ ਹੋ ਜੀ, ਕਿਉਂਕਿ ਲੜਕੀ ਜਲਦੀ ਹੀ ਇੰਡੀਆ ਆ ਰਹੀ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਵੀ ਜੱਟ ਸਿੱਖ ਲੜਕੀ ਦਾ ਹੈ। ਇਹ ਲੜਕੀ ਬਹੁਤ ਹੀ ਸੁੰਦਰ ਹੈ ਜੀ ਅਤੇ ਅਮਰੀਕਾ ਦੀ ਸਿਟੀਜ਼ਨ ਹੈ। ਇਹਨਾਂ ਦੀ ਏਜ ਚਾਲੀ ਸਾਲ ਹੈ, ਹਾਈਟ ਪੰਜ ਫੁੱਟ ਦੋ ਇੰਚ ਹੈ, ਵੈਲ ਐਜੂਕੇਟਡ ਹੈ ਜੀ। ਟੌਪ ਸਕੂਲ ਯੂਨੀਵਰਸਿਟੀ 'ਚ ਇਹ I T professional ਹੈ ਜੀ ਅਤੇ ਇਹਨਾਂ ਦਾ ਡਿਵੋਰਸ ਹੋਇਆ ਵਾ ਜੀ। ਇੱਕ ਚਾਈਲਡ ਹੈ ਜੀ, ਹੋਰ ਕੋਈ ਇਸ਼ੂ ਨਹੀਂ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਹਾਈਲੀ ਐਜੂਕੇਟਡ ਕੈਡਮਾ ਫੈਮਿਲੀ, ਬੈਕਗਰਾਉਂਡ ਵਧੀਆ ਹੋਵੇ ਜੀ, ਜਿਹਨਾਂ ਕਲਚਰਿੰਗ ਨਾਲ ਜੁੜੇ ਹੋਏ ਹੋਣ ਅਤੇ ਆਪਣੇ ਦੇਸ਼ ਨਾਲ ਵਧੀਆ। ਇਹਨਾਂ ਨੂੰ ਕੋਈ ਇਹਨਾਂ ਨੇ ਦਾਜ ਦਹੇਜ ਨਹੀਂ ਲੈਣਾ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਜੱਟ ਸਿੱਖ ਲੜਕੀ ਦਾ ਹੈ। ਇਹ ਲੜਕੀ ਕੈਨੇਡਾ ਦੇ ਵਿੱਚ ਪੀਆਰ ਹੈ ਜੀ ਅਤੇ ਵਰਕ ਪਰਮਿਟ 'ਤੇ ਹੈ ਕੈਨੇਡਾ ਦੇ ਵਿੱਚ। ਆ ਸੌਰੀ, ਇਹ ਪੀਆਰ ਨੇ ਜੀ। ਇਹਨਾਂ ਨੂੰ ਮਤਲਬ ਉਮਰ ਹੈ ਇਹਨਾਂ ਦੀ ਉਨੱਤੀ ਸਾਲ ਅਤੇ ਡਿਵੋਰਸ ਹੋਇਆ ਵਾ। ਹਾਈਟ ਹੈ ਜੀ ਪੰਜ ਫੁੱਟ ਚਾਰ ਇੰਚ ਅਤੇ ਇਹਨਾਂ ਨੂੰ ਜਿਹੜੀ ਰਿਸ਼ਤੇ ਦੀ ਮੰਗ ਹੈ ਜੀ ਕਿ ਉਹ ਲੜਕਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਹੋਵੇ, ਸੁੰਦਰ ਹੋਵੇ ਜੀ, ਨਸ਼ਾ ਰਹਿਤ ਹੋਵੇ ਅਤੇ ਵੈਲ ਸੈਟਲਡ ਫੈਮਿਲੀ ਤੋਂ ਹੋਵੇ ਜੀ। ਇੱਧਰੋਂ ਇਹਨਾਂ ਦਾ ਏਰੀਆ ਮੋਹਾਲੀ ਹੈ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸੰਪਰਕ ਕਰ ਸਕਦੇ ਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ ਜੀ, ਤਾਂ ਜੋ ਨਵੇਂ ਰਿਸ਼ਤੇ ਵੱਧ ਤੋਂ ਵੱਧ ਹੋ ਸਕਣ ਜੀ। ਚੈਨਲ ਆਪਣੇ ਨੂੰ ਸਬਸਕ੍ਰਾਈਬ ਤੁਸੀਂ ਬਹੁਤ ਘੱਟ ਕਰ ਰਹੇ ਹੋ ਜੀ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਆਪ ਜੀ ਦੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਤੁਸੀਂ ਸਾਡੀ ਵੀਡੀਓ ਨੂੰ ਕਿੱਥੋਂ ਕਿੱਥੋਂ ਵੇਖ ਰਹੇ ਹੋ, ਇਹ ਕਮੈਂਟ ਬਾਕਸ ਵਿੱਚ ਤੁਸੀਂ ਜ਼ਰੂਰ ਦੱਸੋ ਜੀ ਅਤੇ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ ਜੀ ਕਿ ਤੁਹਾਨੂੰ ਸਾਡੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ, ਕਿੰਨਾ ਕੁ ਹੈਲਪਫੁੱਲ ਹੈ ਤੁਹਾਨੂੰ ਸਾਡਾ ਚੈਨਲ ਰਿਸ਼ਤੇ ਕਰਵਾਉਣ ਦੇ ਵਿੱਚ। ਅਸੀਂ ਆਪ ਜੀ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਹੋਵਾਂਗੇ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੀ ਦਾ ਹੈ, ਕਾਸਟ ਜੱਟ ਸਿੱਖ। ਇਹਨਾਂ ਦੀ ਡੇਟ ਆਫ ਬਰਥ ਹੈ ਜੀ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਸਟੱਡੀ ਹੈ ਜੀ B B A, M B A ਤੇ ਇਹ ਇੰਡੀਅਨ ਮੈਨੇਜਮੈਂਟ ਬਿਜ਼ਨਸ ਦੇ ਵਿੱਚ ਐਚ ਆਰ ਨੇ ਜੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਕੈਨੇਡਾ ਦੇ ਵਿੱਚ ਵੈਲ ਸੈਟਲਡ ਹੋਵੇ ਜਾਂ ਆਸਟ੍ਰੇਲੀਆ ਦੇ ਵਿੱਚ ਹੋਵੇ ਜੀ ਅਤੇ ਵੈਜੀਟੇਰੀਅਨ ਲੜਕਾ ਹੋਵੇ ਜੀ। ਇਹਨਾਂ ਦਾ ਏਰੀਆ ਮਾਝਾ ਗਾ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਉਹ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਵੀ ਲੜਕੀ ਦਾ ਹੈ, ਨਾਮ ਕੌਰ, ਕਾਸਟ ਜੱਟ ਸਿੱਖ। ਇਹਨਾਂ ਦਾ ਏਰੀਆ ਲੁਧਿਆਣਾ ਗਾ ਜੀ, ਗੋਤ ਸੇਖੋਂ ਆ। ਇਹਨਾਂ ਦੀ ਡੇਟ ਆਫ ਬਰਥ ਹੈ ਜੀ ਉੱਨੀ ਸੌ ਛਿਆਸੀ ਤੇ ਕੱਦ ਹੈ ਪੰਜ ਫੁੱਟ ਚਾਰ ਇੰਚ। ਇਹ ਲੜਕੀ ਦਾ ਡਿਵੋਰਸ ਹੋਇਆ ਵਾ ਜੀ ਅਤੇ ਇਸ਼ੂਲੈਸ ਆ, ਕੋਈ ਬੱਚਾ ਨਹੀਂ ਹੈ ਜੀ, ਘਰੇਲੂ ਲੜਕੀ ਹੈ ਜੀ। ਇਹਨਾਂ ਦੀ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਲੁਧਿਆਣਾ ਸਿਟੀ ਤੋਂ ਹੀ ਹੋਵੇ। ਉਹਨਾਂ ਨੂੰ ਸੰਪਰਕ ਕਰਨ ਲਈ ਆਪਣਾ ਬਾਇਓਡਾਟਾ ਤੇ ਲੇਟੈਸਟ ਪਿਕਚਰ ਤੁਸੀਂ WhatsApp ਤੇ ਭੇਜ ਕੇ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੀ ਦਾ ਹੈ, ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਕੈਨੇਡਾ ਦੀ ਸਿਟੀਜ਼ਨ ਹੈ ਜੀ। ਡੇਟ ਆਫ ਬਰਥ ਉੱਨੀ ਸੌ ਤਰਾਨਵੇਂ ਅਤੇ ਲੜਕੀ ਡਿਵੋਰਸ ਹੈ ਜੀ। ਇਹਨਾਂ ਦੀ ਹਾਈਟ ਹੈ ਪੰਜ ਫੁੱਟ ਸੱਤ ਇੰਚ। ਆਪਣਾ ਬਿਜ਼ਨਸ ਹੈ ਜੀ ਬਰੈਂਪਟਨ ਦੇ ਵਿੱਚ। ਇਹ ਰਿਸ਼ਤੇ ਦੀ ਦੇਖ ਰਿਹਾ ਜੀ ਕੋਈ ਇਹਨਾਂ ਦੇ ਨਾਲ ਯੋਗਤਾ ਵਾਲਾ ਹੋਵੇ, ਮੈਚ ਕਰਦਾ ਹੋਵੇ ਤੇ ਜੀ ਟੀ ਏ ਹੋਵੇ, ਸੋਹਣਾ ਸੁਨੱਖਾ ਹੋਵੇ ਜੀ, ਨਸ਼ਾ ਰਹਿਤ ਹੋਵੇ ਲੜਕਾ, ਵੈਲ ਐਜੂਕੇਟਡ ਹੋਵੇ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਉਹ ਸਾਡੇ ਨਾਲ WhatsApp number ਤੇ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ ਤੇ ਤੁਸੀਂ ਸੰਪਰਕ ਕਰਕੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਇਸ ਨੰਬਰ ਤੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ। ਸਾਨੂੰ WhatsApp number ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ ਤੇ ਬਾਇਓਡਾਟਾ ਭੇਜੋ। ਧੰਨਵਾਦ।